ਗਰਮੀਆਂ ਵਿੱਚ ਫਰਿੱਜ ਚਲਾਉਣ ਵਾਲੇ ਹੋ ਜਾਓ ਸਾਵਧਾਨ, ਇੱਕ ਫਰਿੱਜ ਹੀ ਬਣ ਜਾਣਾ ਸੀ ਸਾਰੇ ਟੱਬਰ ਦਾ ਕਾਲ। ਅਕਸਰ ਹੀ ਗਰਮੀਆਂ ਵਿੱਚ ਸੱਪ ਠੰਡੀਆਂ ਥਾਵਾਂ ਵੱਲ ਜ਼ਿਆਦਾ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫਰਿੱਜ ਦੇ ਵਿੱਚ ਇੱਕ ਸੱਪ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਪਰਿਵਾਰ ਦੀ ਔਰਤ ਜਦੋਂ ਸਵੇਰੇ ਉੱਠ ਕੇ ਚਾਹ ਬਣਾਉਣ ਲਈ ਫਰਿੱਜ ਵਿੱਚੋਂ ਦੁੱਧ ਕੱਢਣ ਜਾਂਦੀ ਏ, ਤਾਂ ਜਿਵੇਂ ਹੀ ਦੁੱਧ ਕੱਢਣ ਲਈ ਫਰਿੱਜ ਖੋਲ੍ਹਦੀ ਏ ਤਾਂ ਉਸ ਵਿੱਚ ਇੱਕ ਸੱਪ ਬੈਠਾ ਦਿਖਾਈ ਦਿੰਦਾ ਏ, ਜਿਸ ਨੂੰ ਦੇਖ ਔਰਤ ਡਰ ਕੇ ਚੀਕਾਂ ਮਾਰਦੀ ਏ ਤੇ ਇਹ ਸੁਣ ਕੇ ਸਾਰਾ ਹੀ ਪਰਿਵਾਰ ਉੱਥੇ ਆ ਜਾਂਦਾ ਏ ਅਤੇ ਸਾਰੇ ਹੀ ਸੱਪ ਨੂੰ ਫਰਿੱਜ ਵਿੱਚ ਦੇਖ ਕੇ ਹੈਰਾਨ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇੱਕ ਸਪੇਰਾ ਬੁਲਾ ਕੇ ਫਰਿੱਜ ਖਾਲੀ ਕਰਕੇ ਸੱਪ ਨੂੰ ਬਾਹਰ ਕੱਢਿਆ ਜਾਂਦਾ ਏ ਅਤੇ ਸੱਪ ਫੜਨ ਵਾਲਾ ਕਹਿ ਦਿੰਦਾ ਹੈ ਕਿ ਫਰਿੱਜ ਵਿੱਚੋਂ ਜੋ ਜੋ ਸਮਾਨ ਬਾਹਰ ਕੱਢਿਆ ਹੈ ਉਸ ਨੂੰ ਬਿਲਕੁਲ ਵੀ ਨਾ ਵਰਤਿਓ। ਅਤੇ ਜਦੋਂ ਇਹ ਦੇਖਿਆ ਜਾਂਦਾ ਹੈ ਕਿ ਸੱਪ ਫਰਿੱਜ ਵਿੱਚ ਕਿਵੇਂ ਵੜ ਗਿਆ, ਤਾਂ ਪਤਾ ਲੱਗਦਾ ਹੈ ਕਿ ਫਰਿੱਜ ਦੇ ਢੱਕਣ ਦੀ ਬੈਲਟ ਖਰਾਬ ਹੋਣ ਕਾਰਨ ਹੇਠਾਂ ਤੋਂ ਫਰਿੱਜ ਬੰਦ ਨਹੀਂ ਹੁੰਦਾ ਸੀ, ਜਿੱਥੋਂ ਕਿ ਇਹ ਸੱਪ ਫਰਿੱਜ ਦੇ ਅੰਦਰ ਵੜ ਗਿਆ। ਸੋ ਤੁਸੀਂ ਵੀ ਸਮੇਂ-ਸਮੇਂ ਤੇ ਆਪਣੇ ਫਰਿੱਜ ਦੀ ਜਾਂਚ ਕਰਦੇ ਰਹੋ। ਸੋ ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।